ਹਾਂਜੀ ਇੰਸਪੈਕਟਰ ਸਾਹਿਬ, ਕੀ ਮਾਮਲਾ ਸਾਰਾ ਜਿਹੜਾ ਕੀ ਸੀ ਅੱਜ?
ਮੇਰਾ ਨਾਮ ਦੀਪਕ, ਸੈਂਟਰ ਇੰਸਪੈਕਟਰ। ਅੱਜ ਸਾਨੂੰ ਇੱਕ ਜ਼ਬਾਨੀ ਤੇ ਰਿਟਨ ਦੇ ਵਿੱਚ ਵੀ ਸ਼ਿਕਾਇਤ ਮਿਲੀ ਸੀ ਇੱਕ ਇੱਕ ਆਪਣਾ ਮੱਛੀ ਮਾਰਕੀਟ ਤੇ ਇੱਕ ਤੁਸੀਂ ਦੇਖਿਆ ਹੋਣਾ ਸਿਲੰਡਰ ਵਾਲੇ ਨਾ ਗੈਰ ਕਾਨੂੰਨੀ ਤੌਰ ਤੇ ਸਿਲੰਡਰ ਭਰਦੇ ਸੀਗੇ, ਕਮਰਸ਼ੀਅਲ ਸਿਲੰਡਰਾਂ ਦੇ, ਜਿਹੜੇ ਘਰ ਦੇ ਡੋਮੈਸਟਿਕ ਸਿਲੰਡਰ ਤੋਂ ਤੋਂ ਗੈਸ ਭਰਦੇ, ਜਿਹੜਾ ਕਿ ਅਚਾਨਕ ਹੁਣ ਫੈਸਟੀਵਲ ਸੀਜ਼ਨ ਜ਼ਿਆਦਾ ਕੋਈ ਵੀ ਖਤਰਾ, ਅਨਹੋਣੀ ਦਾ ਖਤਰਾ ਵਾਪਰ ਸਕਦਾ ਸੀ।
ਹੂੰ
ਇਸ ਕਰਕੇ ਅਸੀਂ ਉਹਨਾਂ ਦੇ ਸਿਲੰਡਰ ਜ਼ਬਤ ਕਰੇ ਆ ਤੇ ਮੱਛੀ ਮਾਰਕੀਟ ਨੂੰ ਵਾਰਨ ਵੀ ਕੀਤਾ ਹੈ, ਕੁਝ ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਹੈ ਕਿ ਇਹ ਇੱਥੇ ਇਨਲੀਗਲ ਹੈਗੀ, ਇਹਨੂੰ ਤੁਸੀਂ ਹਟਾਉਣਾ ਪੈਣਾ ਹੈ। ਤੇ ਬਾਕੀ ਸ਼ਹਿਰ 'ਚ ਤੁਸੀਂ ਦੇਖਿਆ ਕਿ ਅਸੀਂ ਰਾਈਡ ਕਰਦੇ ਕਰਦੇ ਆਏ ਆ ਤੇ ਸਮਾਨ ਨੂੰ ਜ- ਮਤਲਬ ਚੱਕਿਆ ਤੇ ਵਾਰਨਿੰਗ ਵੀ ਦਿੱਤੀ ਕਈ ਲੋਕਾਂ ਨੂੰ। ਤੇ ਇਹਦੇ ਵਿੱਚ ਸਾਡੇ ਮਾਨਯੋਗ ਮੈਡਮ ਅਕਸ਼ਤਾ ਗੁਪਤਾ ਜੀ ਵੱਲੋਂ ਸਾਨੂੰ ਅਹ, ਹਦਾਇਤਾਂ ਮਿਲੀ ਸੀਗੀਆਂ ਕਿ ਸ਼ਹਿਰ ਦੇ ਵਿੱਚ ਵਿਜ਼ਿਟ ਕਰਕੇ ਆਓ, ਤੇ ਜਿਸ ਕਰਕੇ ਅਸੀਂ ਅੱਜ ਕਾਰਵਾਈ ਪਾਈ ਹੈ ਜੀ।
ਸਰ, ਲੋਕਾਂ ਦੇ ਬਹੁਤ ਸਾਰੇ ਪਿਛਲੀ ਵਾਰੀ ਮੈਸੇਜ ਆਏ ਸੀ ਕਿ ਵੀ ਬਾਕੀ ਜਗ੍ਹਾ ਬਹੁਤ ਕਬਜ਼ੇ ਆ, ਉਧਰ ਵੀ ਜਾ ਕੇ ਆਓ। ਹੁਣ ਜੇਸੀਟੀ ਮਿਲ ਵੀ ਭਰਿਆ ਪਿਆ, ਤੁਹਾਨੂੰ ਪਤਾ ਹੀ ਹੈ, ਸਿਲੰਡਰਾਂ ਦਾ ਕੰਮ ਉੱਥੇ ਵੀ ਰੂਪ ਨਾਲ ਚੱਲਦਾ ਪਿਆ। ਉੱਥੇ ਕਦੋਂ ਕਾਰਵਾਈ ਕਰ ਰਹੇ ਸਰ?
ਬਿਲਕੁਲ ਜੀ, ਤੁਹਾਡੇ ਚੈਨਲ ਰਾਹੀਂ ਅਸੀਂ ਦੱਸਣਾ ਚਾਹੁੰਦੇ ਕਿ ਉੱਥੇ ਵੀ ਜਲਦ ਤੋਂ ਜਲਦ ਕਾਰਵਾਈ ਹੋਏਗੀ। ਜਿੱਥੇ ਜਿੱਥੇ ਸਾਨੂੰ ਸੂਚਨਾ ਮਿਲੇਗੀ, ਸਾਡੇ ਮਾਨਯੋਗ ਮੈਮ ਨੂੰ ਸੂਚਨਾ ਮਿਲੇਗੀ, ਅਸੀਂ ਉੱਥੇ ਤੁਰੰਤ ਕਾਰਵਾਈ ਕਰਾਂਗੇ। ਸ਼ਹਿਰ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣ ਦੇਵਾਂਗੇ ਜਿਹੜਾ ਗੈਰ ਕਾਨੂੰਨੀ ਹੈ, ਆਮ ਜਨਤਾ ਨੂੰ ਖਤਰੇ ਦਾ ਬਣ ਸਕਦਾ ਸੀ।
ਤੇ ਜਿਹੜਾ ਸਰ ਮੱਛੀ ਮਾਰਕੀਟ ਨਵਾਂ ਬਣਿਆ ਆ ਵਾਲਾ, ਤੇ ਇਹਨੂੰ ਕੀ ਹਦਾਇਤ ਦੇ ਕੇ ਆਏ ਹੁਣ?
ਸਰ, ਇੱਥੋਂ ਰਿਮੂਵ ਕਰਨ ਦੀ ਹਦਾਇਤ ਦੇ ਕੇ ਆਏ ਕਿ ਰਿਮੂਵ ਕਰ ਲਓ, ਨਹੀਂ ਤੇ ਇੱਥੇ ਸਾਨੂੰ ਵੱਡੀ ਕਾਰਵਾਈ ਅਮਲ ਵਿੱਚ ਲਿਆਉਣੀ ਪੈਣੀ ਹੈ।
ਹੂੰ ਤੇ ਸ਼ਹਿਰਦਾਰਾਂ ਨੂੰ ਕੀ ਸਰ ਮੈਸੇਜ ਦੇਣਾ ਚਾਹੁੰਦੇ ਹੁਣ?
ਸ਼ਹਿਰਦਾਰਾਂ ਨੂੰ ਇਹੀ ਮੈਸੇਜ ਦੇਣਾ ਦੇਣਾ ਚਾਹੁੰਦੇ ਕਿ ਫੈਸਟੀਵਲ ਸੀਜ਼ਨ ਹੈ ਜੀ, ਆਪਣਾ ਸ਼ਹਿਰ 'ਚ ਆਪਣਾ ਵੱਧ ਤੋਂ ਵੱਧ ਦੁਕਾਨਦਾਰਾਂ ਨੂੰ ਇਹੀ ਅਪੀਲ ਕਰਦੇ ਆ ਕਿ ਬੋਰਡ ਆਪਣੇ ਬਾਹਰ ਨਾ ਲਾਓ, ਲਿਮਟ 'ਚ ਲਾਓ, ਆਰਾਮ ਨਾਲ ਆਪਣਾ ਕੰਮ ਕਰੋ, ਰਾਹ ਰਾਹ ਦੇ ਵਿੱਚ ਮਤਲਬ ਜ਼ਿਆਦਾ ਭੀੜ ਭੜੱਕਾ ਨਾ ਕਰੋ ਜੀ।
ਹੂੰ ਸਰ, ਕਦੋਂ ਤੱਕ ਕਾਰਵਾਈ ਚੱਲੂਗੀ ਇਹ ਵਾਲੀ?
ਇਹ ਮਾਨਯੋਗ ਕਮਿਸ਼ਨਰ ਦੀ ਜਿੱਦਾਂ ਜਿੱਦਾਂ ਸਾਨੂੰ ਹੁਕਮ ਦੇਣਗੇ ਤਾਂ ਰੋਜ਼ ਕਾਰਵਾਈ ਪੱਧਰ ਤੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਠੀਕ ਹੈ ਸਰ।
ਧੰਨਵਾਦ ਜੀ।
ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਕੇ ਕੇ ਵਰਮਾ।
ਭਾਜੀ, ਕਿੱਦਾਂ ਦਾ ਹੁਣ ਜਿਹੜੀ ਕਾਰਵਾਈ ਨਗਰ ਨਿਗਮ ਨੇ ਕੀਤੀ, ਕਿੱਦਾਂ ਦੀ ਕੀਤੀ ਹੈ?
ਇਹ ਨਗਰ ਨਿਗਮ ਨੂੰ ਜਿਹੜੀ ਕਾਰਵਾਈ ਅੱਜ ਕਰਨ ਲੱਗਾ ਨਾ, ਕਾਫੀ ਦੇਰ ਪਹਿਲਾਂ ਕਰਨੀ ਚਾਹੀਦੀ ਸੀ, ਕਿਉਂਕਿ ਇਹਨਾਂ ਨੇ ਤਾਂ ਇੱਥੇ ਆਪਣਾ ਰੈਣ ਬਸੇਰਾ ਹੀ ਬਣਾ ਲਿਆ ਸੀ, ਘਰੇ ਹੀ ਸੌਂਦੇ ਸੀਗੇ।
ਇਹ ਮੱਛ ਇਹ ਮੱਛੀ ਮਾਰਕੀਟ ਜਿਹੜੀ ਇੱਥੇ ਨਵੀਂ ਬਣੀ ਆ।
ਇਹ ਮੱਛੀ ਮਾਰਕੀਟ ਦੇ ਨਾਲ ਇੰਨੀ ਭੈੜੀ ਹਾਲਤ ਸੀਗੀ ਕਿ ਕਈ ਵਾਰ ਇੱਥੋਂ ਲੰਘਦੇ ਇੰਨੀ ਬੋ ਆਉਂਦੀ ਸੀ ਕਿ ਲੰਘਣੇ ਲਈ ਰਸਤਾ ਹੀ ਬਦਲਣਾ ਪੈਂਦਾ ਸੀ।
ਨਗਰ ਨਿਗਮ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਸੀਗੀ, ਉਹ ਕਹਿੰਦੇ ਵੀ ਸਾਡੇ ਕੋਲ ਜੇ ਕੰਪਲੇਂਟ ਨਹੀਂ ਸੀ ਆਈ ਕੋਈ, ਹੁਣ ਕੰਪਲੇਂਟ ਆਈ ਹੈ ਤਾਂ ਕਾਰਵਾਈ ਕੀਤੀ ਗਈ ਹੈ ਤੇ
ਮੈਂ ਇੱਕ ਡਾਕਟਰ ਹੋਣ ਦੇ ਬਾਰੇ ਮੈਂ ਇੱਕ ਅਖਬਾਰ ਦਾ ਐਡੀਟਰ ਵੀ ਹਾਂ, ਜਿਹਦਾ ਨਾਂ ਕਰਵਲ ਔਨ ਟਾਈਮ ਆ।
ਹੂੰ।
ਔਰ ਮੈਂ ਉਹਦੇ ਨਾਤੇ ਵੀ ਇਹ ਗੱਲ ਕਵਾਂਗਾ ਕਿ ਜਿਹੜੀ ਇਹਨਾਂ ਨੇ ਇਹ ਕਾਰਵਾਈ ਕਰ ਰਹੀ ਆਈ ਕਾਰਪੋਰੇਸ਼ਨ ਸਾਡੇ ਮੇਅਰ ਸਾਹਿਬ ਦੇ ਲਈ, ਤੇ ਬਹੁਤ ਵਧੀਆ ਕਾਰਵਾਈ ਆ, ਕਿਉਂਕਿ ਜੇ ਇਦਾਂ ਹੀ ਕਾਰਵਾਈ ਹੋਵੇ ਤੇ ਇਹੋ ਜਿਹੇ ਬਿਮਾਰੀ ਫੈਲ ਸਕਦੀ, ਜਿੱਦਾਂ ਕਿ ਅੱਜ ਕੱਲ੍ਹ ਦੇਖੋ ਮੱਛਰ ਆ, ਡੇਂਗੂ ਆ, ਹੋਰ ਬਿਮਾਰੀਆਂ ਫੈਲ ਰਹੀਆਂ, ਤੇ ਜੇ ਨਾ ਇਹ ਕਰਦੇ ਤਾਂ ਹੋਰ ਬਿਮਾਰੀ ਫੈਲਣ ਦਾ ਡਰ ਸੀਗਾ।
ਭਾਈ ਜਿਹੜੇ ਲੋਕ ਇੱਥੇ ਕਬਜ਼ੇ ਕਰਦੇ ਪਏ ਬਾਹਰੋਂ ਆ ਕੇ।
ਕਿਉਂਕਿ ਇੱਥੇ ਗਲੀਆਂ ਸੜੀਆਂ ਮੱਛੀਆਂ ਇੱਥੇ ਸਿੱਟ ਦਿੰਦੇ, ਰਾਤ ਨੂੰ ਕੋਈ ਚੱਕਦਾ ਨਹੀਂ, ਗਲੇ ਸੜੇ ਸਾਰਾ ਸਮਾਨ ਸਿੱਟ ਜਾਂਦੇ ਆ। ਸੋ ਇਸ ਕਰਕੇ ਇਹ ਜਿਹੜਾ ਕਾਰਵਾਈ ਆ ਬਹੁਤ ਵਧੀਆ।
ਜਿਹੜੇ ਸ਼ਹਿਰ ਦੇ ਵਿੱਚ ਹੋਰ ਜਿਹੜੇ ਕਬਜ਼ੇ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਕਮੇਟੀ ਘਰ ਨੂੰ?
ਕਬਜ਼ੇ ਏਦਾਂ ਮਹਾਰਾਜ, ਕਬਜ਼ਿਆਂ ਦੀ ਗੱਲ ਸੁਣ ਲਓ, ਜੇ ਕਿਸੇ ਨੂੰ ਕਹੀਏ ਮਹਾਰਾਜ ਤੁਸੀਂ ਇੱਥੋਂ ਮੋਟਰਸਾਈਕਲ ਪਰੇ ਕਰਾ ਦਿਓ, ਉਹ ਕਹਿੰਦੇ ਮਹਾਰਾਜ ਅਸੀਂ ਤਾਂ ਲੀਡਰ ਆਦਮੀ, ਸਾਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਉਹਨਾਂ ਨੇ ਸਾਰੀਆਂ ਸੜਕਾਂ ਦੋ ਹੀ ਪਾਸਿਓਂ ਮੱਲੀਆਂ ਆ, ਔਰ ਜਦੋਂ ਵੀ ਕੋਈ ਆ ਕੇ ਉਹਨਾਂ ਨੂੰ ਰੋਕਦਾ ਤਾਂ ਮੰਨਦੇ ਨਹੀਂ, ਕਹਿਣਾ ਠੀਕ ਆ ਜੀ। ਸੋ ਐਸੀ ਗੱਲ ਆ, ਜਿੰਨੇ ਕਬਜ਼ੇ ਹਟੂਗੇ ਨਜਾਇਜ਼, ਉਹ ਚੰਗੀ ਗੱਲ ਹੀ ਆ। ਉਸ ਤੋਂ ਬਾਅਦ ਇੱਕ ਰਿਕੁਐਸਟ ਹੋਰ ਵੀ ਆ ਕਿ ਡੇਂਗੂ ਦੀ ਜਿਹੜੀ ਡੇਂਗੂ ਦੀ ਜਿਹੜੀ ਰੋਕਥਾਮ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ ਕਿ ਇਹ ਜਿਹੜਾ ਮਰਿਆ ਸਮਾਨ ਸੀ ਮੱਛੀਆਂ ਦਾ ਹੋਰ ਸਾਰਾ, ਸਾਹਮਣੇ ਤੁਸੀਂ ਇੱਧਰ ਦੇਖੋ, ਗੰਦਗੀ ਦਿਖਾਓ ਇੱਕ ਵਾਰੀ ਇੱਧਰਲੇ ਪਾਸੇ ਕਿੱਦਾਂ ਘਾਹ ਉੱਗਿਆ ਹੈ, ਉੱਥੇ ਸਾਰਾ ਕੁਝ ਸਿੱਟ ਜਾਂਦੇ ਆ। ਇੰਨੀ ਸਾਡੇ ਸਵੀਪਰਾਂ ਨੂੰ ਵੀ ਤੰਗੀ ਹੁੰਦੀ ਸੀ ਕਿ ਸਫਾਈ ਕਰਨ ਵੇਲੇ ਵੀ ਉਹਨਾਂ ਨੂੰ ਔਖ ਹੁੰਦੀ ਸੀ। ਸੋ ਇਹ ਬਹੁਤ ਵਧੀਆ ਗੱਲ ਆ ਕਿ ਅੱਜ ਇਹ ਜੋ ਕਾਰਵਾਈ ਹੋਈ ਬਹੁਤ ਵਧੀਆ ਹੋ ਰਹੀ ਹੈ।